ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਹ ਘਰ ਉਹ ਆ ਜਿੱਥੇ ਅਸੀਂ ਤੁਹਾਨੂੰ ਪਤਾ ਹੈ ਸਾਰਾ ਸ਼ੂਟ ਕਰਦੇ ਹਾਂ, ਤੇ ਆਹ ਬੈਠੇ ਨੇ ਸਾਰੇ। ਹੁਣ ਅੱਜ ਦਾ ਕੰਮ ਅਸੀਂ ਨਿਬੇੜਤਾ ਦੀ, ਬਾਕੀ ਤੁਹਾਨੂੰ ਇਹ ਦੱਸਣਗੇ।
ਹਾਂਜੀ, ਜਿਹੜੀ ਸਾਡੀ ਵੀਡੀਓ ਚੱਲਦੀ ਸੀ ਨਾ ਵੀ ਸ਼ਰੀਕ ਨਾਨਕੇ, ਅੱਜ ਉਹਦਾ ਅਸੀਂ ਪੰਜਵਾਂ ਪਾਰਟ ਬਣਾਇਆ ਹੈ। ਵਿੱਚ ਦੀ ਅਸੀਂ ਇੱਕ ਸਿੰਗਲ ਵੀਡੀਓ ਵੀ ਪਾਤੀ ਸੀ ਸੰਧਾਰੇ ਬਾਰੇ, ਤੇ ਹੁਣ ਅੱਜ ਅਸੀਂ ਅਗਲੇ ਪਾਰਟ ਸ਼ੁਰੂ ਕੀਤੇ ਨੇ। ਆਹ ਸਾਡੀ ਭਾਈ ਟੀਮ ਦੇ ਛੋਟੇ ਛੋਟੇ ਮੈਂਬਰ ਨੇ, ਇਹ ਮੇਰੀਆਂ ਪਿਆਰੀਆਂ ਪਿਆਰੀਆਂ ਭਤੀਜੀਆਂ ਨੇ। ਤੁਸੀਂ ਵੀ ਬੋਲੋ ਪੁੱਤ ਕੁਛ।
ਆਹ ਰੋਈ ਜਾਂਦੀ ਹੈ ਛੋਟੀ, ਇਹ ਰੋ ਰਹੀ ਹੈ ਦੇਖੋ, ਹੁਣ ਫੇਰ ਰੋਊਗੀ।
ਇਹ ਤਾਂ ਆਕੜ ਜਾਂਦੀ ਹੈ ਮਾੜੀ ਜੀ ਗੱਲ ਤੋਂ।
ਜਾਂਦੀ ਹੈ ਇਹ ਮਾੜੀ ਗੱਲ ਤੇ ਰੁੱਸ
ਰੁੱਸ ਜਾਂਦੀ ਹੈ ਫਿਲਮਾਂ ਫਿਲਮਾਂ ਦੇਖਣ।
ਉਹ ਦੇਖੋ।
ਆ ਮੇਰੀ ਛੋਟੀ ਦਾ ਬੈਗ ਹੈ।
ਹਾਂ
ਸਾਡੀ ਬੂਆ ਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਬਹੁਤ ਸਾਰੇ ਲਾਈਕਸ ਵੀ ਭੇਜਿਆ ਕਰੋ।
ਹਾਂ, ਫਿਰ ਸਾਡੀ ਐਸ਼ੀ ਨੂੰ ਬਹੁਤ ਖੁਸ਼ੀ ਹੁੰਦੀ ਹੈ, ਨਾਲੇ ਸਿੰਮੂ ਨੂੰ, ਹਨਾ ਵੀ।
ਹੁਣ ਅੱਜ ਅਸੀਂ ਇੱਥੇ ਪਹਿਲਾਂ ਸਾਰਾ ਨਿਬੇੜਤਾ ਸੀ ਕੰਮ, ਤੇ ਅੱਜ ਛੇਤੀ ਵਿਹਲੇ ਹੋ ਗਏ ਸੀ, ਕਿਉਂਕਿ ਫਿਰ ਇਹ ਬੱਚੇ ਆ ਕੇ ਨਾ ਬਾਹਰ ਸਾਨੂੰ ਡਿਸਟਰਬ ਕਰ ਦਿੰਦੇ ਨੇ।
ਹਾਂਜੀ,
ਹਾਂ, ਸਾਈਕਲ ਹੀ ਚਲਾ,
ਇਹ ਤਾਂ ਕਹਿੰਦੀ ਮੈਂ ਸਾਈਕਲ ਚਲਾਉਂਗਾ, ਇਹ ਤਾਂ ਸਾਈਕਲ ਚਲਾਊਗੀ।
ਜਲਦੀ।
ਚਲਾਓ ਚਲਾਓ ਸਾਈਕਲ ਚਲਾਓ।
ਸਾਈਕਲ ਚਲਾ ਲਓ ਬਈ। ਲਓ ਜੀ, ਚਲੋ ਫੂਫਾ ਕੰਨੀ ਚੱਲ ਜਾਓ, ਫੂਫਾ ਕੋਲੇ ਜਾਓ, ਚਲਾ ਕੇ ਦਿਖਾਓ ਫੂਫਾ ਨੂੰ। ਵੈਰੀ ਗੁੱਡ, ਕਲੈਪਿੰਗ ਕਰੋ ਬਈ।
ਹਾਂ ਚਲਾਓ ਚਲਾਓ, ਦੇਖ ਨਾ।
ਹਾਂ, ਚਲਾਉਣਾ ਆਉਂਦਾ, ਥੋੜਾ ਥੋੜਾ ਸਿੱਖ ਰਹੀ ਹੈ ਅਜੇ।
ਹੂੰ
ਇੱਧਰ ਮਾਮਾ ਜੀ।
ਬਾਕੀ ਮਾਮੇ ਦਾ ਸੀਨ ਪਾਉਣਾ ਸੀ, ਅੱਜ ਇਹ ਖੇਤ ਚੱਲਿਆ ਗਿਆ। ਚਲੋ ਅਗਲੀ ਵੀਡੀਓ 'ਚ ਫਿਰ ਇਹ ਸੰਧਾਰਾ ਲੈ ਕੇ ਆਊਗਾ, ਫਿਰ ਪਾਵਾਂਗੇ ਕਿ ਨਹੀਂ ਮਾਮਾ?
ਹਾਂ ਠੀਕ ਹੈ ਮਾਮੂ। ਮਾਮੂ ਹਾਂ,
ਹੂੰ
ਮਾਮੂ ਜੀਰੀ ਨੂੰ ਪਾਣੀ ਲਾਉਣ ਵਗ ਗਿਆ।
ਜੀਰੀ ਨੂੰ ਪਾਣੀ ਲਾ ਰਹੇ ਸੀ ਅੱਜ ਮਾਮੂ, ਬਿਜ਼ੀ ਸੀਗੇ। ਹੁਣ ਪਤਾ ਭਾਈ ਖੇਤ ਵੀ ਦੇਖਣਾ ਹੈ, ਜੀਰੀ ਵੀ ਦੇਖਣੀ ਹੈ, ਫਸਲ ਬਾੜੀ।
ਹਾਂ ਬਿਜੀ ਸੀ। ਇੱਕ ਬੰਦਾ ਉਹ ਪਿਆ ਸਾਡਾ ਪਿੱਛੇ, ਉਹ ਥੋੜਾ ਕੰਮਕਾਰ ਤੋਂ ਥੱਕ ਕੇ ਆਉਂਦਾ।
ਉਹ ਡਿਊਟੀ ਤੋਂ ਆਇਆ ਜੀ, ਉਹ ਥੱਕ ਕੇ ਆਇਆ, ਡਿਊਟੀ ਤੋਂ ਆਇਆ। ਡਿਊਟੀ ਵਾਲੇ ਬੰਦੇ ਦਾ ਔਖਾ ਹੋ ਜਾਂਦਾ।
ਜਦੋਂ ਮੈਂ ਕੰਮ ਕਰ ਰਿਹਾ ਸੀ ਉਦੋਂ ਮੇਰੇ ਪਾਪਾ ਸੋ ਰਹੇ ਸੀਗੇ।
ਹੂੰ ਅੱਛਾ
ਹੁਣ ਜਾਗਦੇ ਨੇ ਹਨਾ।
ਹੁਣ ਪਾਪਾ ਮੇਰੇ ਫੋਨ ਦੇਖ ਰਹੇ ਆ।
ਠੀਕ ਹੈ
ਮੇਰਾ ਪਾਪਾ ਫੋਨ ਦੇਖਦੇ ਆ।
ਅੱਛਾ, ਫੋਨ ਦੇਖਦੇ ਨੇ।
ਠੀਕ ਹੈ।
ਸਿਮੂ ਆਏ, ਮੈਂ ਕਿਹਾ ਆਏ ਕਰ ਦੋ ਤੇ ਵੀਡੀਓ ਲਾਈਕ ਕਰਿਓ, ਫੂਫਾ ਕਿ ਨਹੀਂ ਕਰਕੇ ਕਰੋ, ਕਰ ਦੋ।
ਕਹਿ ਪੁੱਤ, ਕਹਿ ਵੀਡੀਓ ਲਾਈਕ ਕਰੋ।
ਐਸੀ ਤੂੰ ਕਰ ਫੇਰ ਕਰੋ।